Punjab ਦੀਆਂ ਸਰਕਾਰੀ ਬੱਸਾਂ ਦੇ ਵਿੱਚ ਔਰਤਾਂ ਦੇ ਮੁਫਤ ਸਫ਼ਰ ਨੇ ਕੰਡਕਟਰ ਤੇ ਡਰਾਈਵਰਾਂ ਨੂੰ ਮੁਸ਼ਕਲਾਂ ਦੇ ਵਿੱਚ ਪਾਇਆ ਹੋਇਆ ਹੈ। ਇੱਕ ਤਾਜ਼ਾ ਘਟਨਾ ਸਾਹਮਣੇ ਆਈ ਹੈ, ਜਿੱਥੇ ਬੱਸ ਦੇ ਵਿੱਚ ਹੀ ਕੰਡਕਟਰ ਤੇ ਔਰਤ ਦੇ ਵਿਚਾਲੇ ਥੱਪੜੋ ਥੱਪੜੀ ਹੁੰਦੀ ਹੈ ਤੇ ਮਾਹੌਲ ਇੱਥੇ ਤੱਕ ਪਹੁੰਚ ਜਾਂਦਾ ਹੈ ਕਿ ਇੱਕ ਦੂਜੇ ਦੇ ਉੱਤੇ ਖੂਬ ਕੁੱਟਮਾਰ ਦੇ ਇਲਜ਼ਾਮ ਲੱਗਦੇ ਨੇ। ਪੂਰਾ ਮਾਮਲਾ ਦੱਸਾਂਗੇ ਤੁਹਾਨੂੰ ਕਿ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ ਤੇ ਆਖਰ ਕਿਹੜੀ ਜਿਹੜੀ ਘਟਨਾ ਹੈ, ਕਿਸ ਵਜ੍ਹਾ ਦੇ ਕਾਰਨ ਵਾਪਰੀ ਹੈ। ਜੋ ਔਰਤ ਨੇ ਇਲਜ਼ਾਮ ਲਾਏ ਨੇ ਕਿ ਸਾਨੂੰ ਕੰਡਕਟਰ ਦੇ ਵੱਲੋਂ ਕੁੱਟਿਆ ਗਿਆ, ਮੇਰੀ ਮੰਮੀ ਤੇ ਮੈਨੂੰ ਜਿਹੜਾ ਕੰਡਕਟਰ ਨੇ ਸੀਟ ਤੇ ਲਟਾ ਲਟਾ ਕੇ ਕੁੱਟਿਆ ਤੇ ਕੰਡਕਟਰ ਦਾ ਨਸ਼ਾ ਕੀਤਾ ਹੋਇਆ ਸੀ ਤੇ ਸਾਨੂੰ ਭੱਦੀ ਸ਼ਬਦਾਵਲੀ ਵੀ ਉਹਦੇ ਵੱਲੋਂ ਬੋਲੀ ਜਾਂਦੀ ਹੈ। ਪਰ ਇਹ ਜਿਹੜਾ ਪੂਰਾ ਵੀਡੀਓ ਹੈ, ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਖੂਬ ਦੋਵਾਂ ਦੀ ਲੜਾਈ ਹੈ, ਦੋਵੇਂ ਤਰ੍ਹਾਂ ਦੀ ਹੋ ਰਹੀ ਹੈ, ਗਾਲੀ ਗਲੋਚ ਹੋ ਰਿਹਾ ਹੈ। ਪਰ ਤੁਹਾਨੂੰ ਕਾਰਨ ਦੱਸਦੇ ਹਾਂ, ਜੋ ਕੰਡਕਟਰ ਮੁਤਾਬਕ ਜਾਣਕਾਰੀ ਦਿੱਤੀ ਹੈ ਕਿ ਇਸ ਦਾ ਕਾਰਨ ਕੀ ਰਿਹਾ ਹੈ। ਦੱਸਦੇ ਹਾਂ ਕਿ ਪਟਿਆਲਾ ਕੰਡਕਟਰ ਮੁਤਾਬਕ ਪਟਿਆਲਾ ਤੋਂ ਨੰਗਲ ਪੀਆਰਟੀਸੀ ਦੀ ਬੱਸ ਹੈ ਜਿਹੜੀ ਜਾ ਰਹੀ ਸੀ, ਜਦੋਂ ਸਰਹੰਦ ਬੱਸ ਸਟੈਂਡ ਤੇ ਪਹੁੰਚਦੀ ਹੈ ਤਾਂ 6-7 ਸਵਾਰੀਆਂ ਨੇ ਜਿਹੜੀਆਂ ਉਹ ਬੱਸ ਦੇ ਵਿੱਚ ਚੜ੍ਹਦੀਆਂ ਨੇ ਅਤੇ ਉਹਦੇ ਨਾਲ ਬੱਚੇ ਵੀ ਮੌਜੂਦ ਹੁੰਦੇ ਨੇ। ਜਦੋਂ ਕੰਡਕਟਰ ਨੇ ਦੱਸਿਆ ਕਿ ਉਹਨਾਂ ਤੋਂ ਬੱਚਿਆਂ ਦਾ ਕਿਰਾਇਆ ਮੰਗਿਆ ਗਿਆ ਕਿ 3 ਸਾਲ ਤੋਂ ਉੱਪਰ ਜਿਹੜੇ ਬੱਚੇ ਨੇ ਉਹਨਾਂ ਦੀ ਟਿਕਟ ਲੱਗੇਗੀ, ਪਰ ਉਹਨਾਂ ਔਰਤਾਂ ਵੱਲੋਂ ਕੁਝ ਕੁ ਬੱਚਿਆਂ ਨੂੰ ਲੁਕੋ ਲਿਆ ਗਿਆ, ਕੁਝ ਕੁ ਬੱਚਿਆਂ ਦੀ ਟਿਕਟ ਕਟਾ ਵੀ ਦਿੱਤੀ ਗਈ, ਜਿਸ ਤੋਂ ਬਾਅਦ ਜਿਹੜਾ ਔਰਤਾਂ ਦੇ ਵੱਲੋਂ ਉਸ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਗਿਆ ਕਿ ਤੇਰੇ ਕਿਹੜਾ ਪਿਓ ਦੀ ਬੱਸ ਹੈ, ਬੱਸ ਤਾਂ ਸਰਕਾਰੀ ਹੈ। ਤਾਂ ਅਜਿਹੀ ਸ਼ਬਦਾਵਲੀ ਉਹਨਾਂ ਔਰਤਾਂ ਦੇ ਵੱਲੋਂ ਬੋਲੀ ਗਈ, ਜਿਸ ਤੋਂ ਬਾਅਦ ਕੰਡਕਟਰ ਨੇ ਕਿਹਾ ਕਿ ਉਹਨਾਂ ਨੇ ਮੇਰੀ ਪੱਗ ਵੀ ਉਤਾਰ ਦਿੱਤੀ ਤੇ ਮੇਰੀ ਵਰਦੀ ਵੀ ਫਾੜ ਦਿੱਤੀ। ਤੇ ਉਸ ਤੋਂ ਬਾਅਦ ਕੰਡਕਟਰ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਮੈਂ FIR ਦੇਣ ਚੱਲਿਆ, ਜੇਕਰ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਧਰਨਾ ਲਾਵਾਂਗੇ, ਸੜਕਾਂ ਜਾਮ ਕਰਾਂਗੇ। ਤਾਂ ਸਪਸ਼ਟ ਕਹਿ ਦਿੱਤਾ ਹੈ ਕੰਡਕਟਰ ਨੇ। ਤਾਂ ਇਹ ਪੂਰਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਇਸ ਤੋਂ ਪਹਿਲਾਂ ਵੀ ਕੈਪਟਨ ਸਰਕਾਰ ਦੇ ਵੱਲੋਂ ਜਿਹੜਾ ਔਰਤਾਂ ਦਾ ਬੱਸ ਕਿਰਾਇਆ ਮੁਫਤ ਕੀਤਾ ਗਿਆ ਸੀ। ਸਰਕਾਰੀ ਬੱਸਾਂ ਨੇ ਜਿੰਨੀਆਂ ਵੀ ਪੀਆਰਟੀਸੀ ਰੋਡਵੇਜ਼ ਦੇ ਸਮੇਤ, ਉਹਨਾਂ ਦੇ ਵਿੱਚ ਔਰਤਾਂ ਦਾ ਕਿਰਾਇਆ ਪੰਜਾਬ ਦੇ ਅੰਦਰ ਨਹੀਂ ਲੱਗੇਗਾ। ਜਿਸ ਤੋਂ ਬਾਅਦ ਕੰਡਕਟਰਾਂ ਦੇ ਵੱਲੋਂ ਆਧਾਰ ਕਾਰਡ ਵੀ ਮੰਗੇ ਜਾਂਦੇ ਨੇ, ਪਰ ਕਈ ਵਾਰ ਆਧਾਰ ਕਾਰਡ ਨਾ ਹੋਣ ਕਰਕੇ ਔਰਤਾਂ ਦੀ ਕੰਡਕਟਰਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਬਹੁਤ ਸਾਰੀਆਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਜਿਹੜਾ ਇਹ ਮਾਮਲਾ ਹੈ, ਇਹ ਪੂਰੇ ਤਰੀਕੇ ਦੇ ਨਾਲ ਭਖ ਚੁੱਕਿਆ ਹੈ, ਕਿਉਂਕਿ ਔਰਤ ਦਾ ਇਲਜ਼ਾਮ ਹੈ ਕਿ ਕੰਡਕਟਰ ਵੱਲੋਂ ਸਾਡੇ ਉੱਤੇ ਹੱਥ ਚੁੱਕਿਆ ਗਿਆ, ਸਾਡੇ ਨਾਲ ਖੂਬ ਕੁੱਟਮਾਰ ਕੀਤੀ ਗਈ। ਦੂਜੇ ਪਾਸੇ ਕੰਡਕਟਰ ਦਾ ਕਹਿਣਾ ਹੈ ਕਿ ਇਹਨਾਂ ਨੇ ਮੇਰੀ ਪੱਗ ਉਤਾਰ ਦਿੱਤੀ ਤੇ ਮੇਰੀ ਵਰਦੀ ਫਾੜ ਦਿੱਤੀ। ਤਾਂ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਨੂੰ ਲੈ ਕੇ ਵੀ ਮਾਮਲਾ ਦਰਜ ਹੋ ਸਕਦਾ ਹੈ ਤੇ ਦਸਤਾਰ ਉਤਾਰਨ ਦੀ ਧਾਰਾ ਜਿਹੜੀ 295 ਆ, ਉਹ ਵੀ ਲਗਾਈ ਜਾ ਸਕਦੀ ਹੈ। ਪਰ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਕਾਰਵਾਈ ਕਿਸ ਤਰੀਕੇ ਦੀ ਹੁੰਦੀ ਹੈ, ਕੀ ਕ੍ਰਾਸ ਪਰਚਾ ਹੁੰਦਾ ਹੈ ਜਾਂ ਕੀ ਕੁਝ ਹਾਲਾਤ ਰਹਿੰਦੇ ਨੇ, ਕਿਉਂਕਿ ਦੋਵੇਂ ਧਿਰਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ। ਜਿਹੜੀ ਵੀਡੀਓ ਸਾਹਮਣੇ ਆਈ ਆ, ਉਹਦੇ ਵਿੱਚ ਵੀ ਦੋਵੇਂ ਧਿਰਾਂ ਇੱਕ ਦੂਜੇ ਨਾਲ ਭਿੜਦੀਆਂ ਨਜ਼ਰ ਆ ਰਹੀਆਂ ਨੇ। ਔਰਤ ਵੱਲੋਂ ਵੀ ਖੂਬ ਹੰਗਾਮਾ ਕੀਤਾ ਜਾ ਰਿਹਾ ਹੈ, ਗਾਲੀ ਗਲੋਚ ਕੀਤਾ ਜਾ ਰਿਹਾ ਹੈ ਤੇ ਉਧਰ ਕੰਡਕਟਰ ਵੀ ਜਿਹੜਾ ਹੈ ਉਹ ਹੱਥ ਚੱਕਣ ਤੋਂ ਗੁਰੇਜ਼ ਕਰਦਾ ਨਜ਼ਰ ਨਹੀਂ ਆ ਰਿਹਾ। ਪਰ ਕੀ ਇਹ ਜਿਹੜਾ ਪੂਰਾ ਮਾਹੌਲ ਹੈ, ਇਹ ਕਿਸ ਕਰਕੇ ਬਣਿਆ? ਇਹ ਘਟਨਾ ਦੇ ਪਿੱਛੇ ਜਿਹੜੇ ਅਸਲ ਕਾਰਨ ਨੇ, ਉਹ ਪੁਲਿਸ ਵੱਲੋਂ ਜਾਂਚ ਤੋਂ ਬਾਅਦ ਹੀ ਪਤਾ ਲੱਗਣਗੇ ਕਿ ਆਖਰ ਪਹਿਲ ਕਦਮੀ ਕਿਸ ਵੱਲੋਂ ਕੀਤੀ ਗਈ ਹੈ, ਕਸੂਰ ਕਿਸ ਦਾ ਸੀ, ਕੀ ਕੰਡਕਟਰ ਦਾ ਕਸੂਰ ਸੀ ਜਿਹੜੇ ਉਸ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਸਨੇ ਨਸ਼ਾ ਕੀਤਾ ਹੋਇਆ ਸੀ, ਤੇ ਦੂਜੇ ਪਾਸੇ ਔਰਤ ਵੱਲੋਂ ਜਿਸ ਤਰੀਕੇ ਨਾਲ ਉਸ ਦੀ ਵਰਦੀ ਫਾੜੀ ਗਈ, ਪੱਗ ਉਤਾਰਨ ਦੀ ਵੀ ਜਿਹੜਾ ਮਾਮਲਾ ਸਾਹਮਣੇ ਆਇਆ ਕੰਡਕਟਰ ਦੇ ਇਲਜ਼ਾਮ ਨੇ, ਤਾਂ ਕੀ ਉਹਦੇ ਵਿੱਚ ਸੱਚਾਈ ਹੈ? ਅਤੇ ਇਸ ਤੋਂ ਬਾਅਦ ਜਿਹੜਾ ਜਾਂਚ ਹੋਏਗੀ, ਜਾਂਚ ਤੋਂ ਬਾਅਦ ਹੀ ਪੂਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆਏਗਾ। ਪਰ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਲਗਾਤਾਰ ਸਾਹਮਣੇ ਆਉਂਦੀਆਂ ਨੇ, ਕਿਉਂਕਿ ਅਜਿਹੇ ਮਾਮਲੇ ਜਿਹੜੇ ਰੁਕਦੇ ਨਜ਼ਰ ਨਹੀਂ ਆ ਰਹੇ। ਔਰਤਾਂ ਵੱਲੋਂ ਖੂਬ ਜਿਹੜਾ ਗਾਲੀ ਗਲੋਚ ਵੀ ਕੀਤਾ ਜਾਂਦਾ ਹੈ, ਚੇਤਾਵਨੀ ਵੀ ਦਿੱਤੀ ਜਾਂਦੀ ਹੈ, ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ। ਤਾਂ ਬਹੁਤ ਸਾਰੇ ਦਰਸ਼ਕ ਨੇ ਜਿਹੜੇ ਉਹ ਇਹ ਗੱਲ ਸੋਚਦੇ ਨੇ, ਉਹਨਾਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਂਦੀਆਂ ਨੇ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਮੁਫਤ ਬੱਸ ਸਫ਼ਰ ਹੈ ਜਿਹੜਾ ਔਰਤਾਂ ਵਾਸਤੇ ਉਹ ਬੰਦ ਕਰੇ, ਟਿਕਟ ਲਗਾਈ ਜਾਵੇ, ਭਾਵੇਂ ਕਿ ਟਿਕਟ ਘੱਟ ਲਗਾਈ ਜਾਵੇ, ਤਾਂ ਜੋ ਜਿਹੜਾ ਮੁਲਾਜ਼ਮਾਂ ਦੇ ਨਾਲ ਵਿਵਹਾਰ ਸਹੀ ਹੋ ਸਕੇ, ਕਿਉਂਕਿ ਔਰਤਾਂ ਦੇ ਵੱਲੋਂ ਅਜਿਹਾ ਕੀਤਾ ਜਾਂਦਾ ਹੈ, ਗਾਲੀ ਗਲੋਚ ਕੀਤਾ ਜਾਂਦਾ ਹੈ, ਆਪਣਾ ਗੁੱਸਾ ਦਿਖਾਇਆ ਜਾਂਦਾ ਹੈ ਬੇਵਜ੍ਹਾ ਤੋਂ, ਜਦੋਂ ਕਿ ਕਾਰਨ ਹੋਰ ਹੁੰਦੇ ਨੇ, ਫੈਕਟ ਹੋਰ ਹੁੰਦੇ ਨੇ ਕਿ ਜੇ ਆਧਾਰ ਕਾਰਡ ਬੱਸ ਕੰਡਕਟਰ ਮੰਗਦਾ ਤਾਂ ਉਸ ਦੇ ਉੱਤੇ ਵੀ ਜਿਹੜਾ ਗੁੱਸਾ ਚੜ੍ਹਦਾ ਔਰਤਾਂ ਨੂੰ ਨਜ਼ਰ ਆਉਂਦਾ ਹੈ, ਬਹਿਸਬਾਜ਼ੀ ਕਰਦੀਆਂ ਨਜ਼ਰ ਆਉਂਦੀਆਂ ਨੇ। ਅਜਿਹੇ ਮਾਮਲੇ ਇਸੇ ਕਰਕੇ ਜਿਹੜੇ ਠੱਲ ਪੈਂਦੀ ਨਜ਼ਰ ਆਏਗੀ ਜੇਕਰ ਸਰਕਾਰ ਨੂੰ ਤੁਰੰਤ ਕੋਈ ਐਕਸ਼ਨ ਲੈਣਾ ਪਏਗਾ। ਤਾਂ ਜੁੜੇ ਰਹੋ Nidar Punjabi Media ਨਾਲ, ਦਿਓ ਇਜਾਜ਼ਤ, ਧੰਨਵਾਦ।